ਸਤਿ ਸ਼੍ਰੀ ਅਕਾਲ ਪੀਵੀ ਬੱਤੀ ਨਾਮਾ ਸ਼ਰ ਦੇਖ ਰਹੇ ਹੋ ਅੱਜ ਤੁਹਾਡੇ ਨਾਲ ਅੰਮ੍ਰਿਤਸਰ ਸ਼ਹਿਰ ਦੀ ਬਹੁਤ ਹੀ ਮੰਦ ਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਜਿੱਥੇ ਅੰਮ੍ਰਿਤਸਰ ਦੇ ਤਹਿਸੀਲ ਅਜਨਾਲਾ ਤੋਂ ਪਿੰਡ ਭਿੰਡੀਆਂ ਸੈਦਾਂ ਦਾ ਅਮਰਜੀਤ ਸਿੰਘ ਆਪਣੇ ਸਹੁਰੇ ਪਰਿਵਾਰ ਨੂੰ ਮਿਲਣ ਲਈ ਜਾ ਰਿਹਾ ਸੀ ਪਰ ਉਸ ਦੀ ਲਾਸ਼ ਰਾਸਤੇ ਵਿੱਚੋਂ ਬਰਾਮਦ ਹੋਈ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਹੈ ਕਿ ਅਮਰਜੀਤ ਦਾ ਵਿਆਹ 16 ਸਾਲ ਪਹਿਲਾਂ ਹੋਇਆ ਸੀ ਉਹ ਘਰੋਂ ਸਹੁਰਾ ਪਰਿਵਾਰ ਜਾਣ ਲਈ ਨਿਕਲਿਆ ਤੇ ਅਮਰਜੀਤ ਦਾ ਰਾਸਤੇ ਵਿੱਚ ਕਤਲ ਹੋ ਗਿਆ ਵਾਰਦਾਤ ਦਾ ਪਤਾ ਉਸ ਵੇਲੇ ਚੱਲਿਆ ਜਦੋਂ ਕਾਫੀ ਸਮਾਂ ਬੀਤਣ ਦੇ ਬਾਅਦ ਵੀ ਅਮਰਜੀਤ ਸਿੰਘ ਆਪਣੇ ਸਹੁਰੇ ਪਰਿਵਾਰ ਨਹੀਂ ਪੁੱਜਿਆ ਤੇ ਪਰਿਵਾਰ ਵਾਲੇ ਉਸ ਨੂੰ ਲੱਭਣ ਲੱਗੇ ਜਿਸ ਤੋਂ ਬਾਅਦ ਉਸ ਦੀ Laash ਬਰਾਮਦ ਹੋਈ ਹੈ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਅਮਰਜੀਤ ਸਿੰਘ ਦੀ Laash ਮਿਲੀ ਹੈ ਧਾਰਾ 302 ਦੇ ਅਧੀਨ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੇਸ਼ ਹਨ ਮੌਕੇ ਦੀਆਂ ਤਸਵੀਰਾਂ ਹਾਂਜੀ ਮੇਰਾ ਨਾਮ ਜਗਵੀਰ ਸਿੰਘ ਹੈ ਪਿੰਡ ਪਿੰਨੀਆਂ ਸੇਲਾ ਜੀ ਕੀ ਗੱਲਬਾਤ ਕੀ ਹੋਈ ਗੱਲਬਾਤ ਕੀ ਹੋਈ ਹੈ ਮੇਰਾ ਭਰਾ ਹੈ ਉੱਥੇ ਵਿਆਹਿਆ ਇਹ ਸੋਵਾਲ ਵਾਲੇ ਮੰਡ ਦੇ ਵਿਆਹ ਆ ਕੀ ਨਾਮ ਦਾ ਲੱਗਦਾ ਇਹ ਅਮਰਜੀਤ ਸਿੰਘ ਹਾਂਜੀ ਇਹ ਗਿਆ ਨੇ ਮਿਲਣ ਗਏ ਨੇ ਕਿੰਨਾ ਚਿਰ ਹੋਇਆ ਇਹ ਤੇ 16 ਸਾਲ ਹੋ ਗਏ ਨੇ ਹਾਂਜੀ ਕਿੱਥੇ ਮਿਲਣ ਗਏ ਸੀ ਇਹ ਮਿਲਣ ਗਏ ਨੇ ਆਪਣੇ ਸਹੁਰੇ ਨੂੰ ਮਿਲਣ ਗਏ ਨੇ ਅੱਛਾ ਜੀ ਹਾਂਜੀ ਰਾਜ ਇਹਨਾਂ ਬੰਦੇ ਪੈਗ ਦੇ ਇਹਦੀ ਮੌਤ ਕਰ ਦਿੱਤੀ ਕੱਲੇ ਗਏ ਸੀ ਹਾਂਜੀ ਕੱਲੇ ਗਏ ਨੇ ਅੱਗੇ ਬਾਬਾ ਮਰਾਦ ਸਾਹਿਬ ਜੀ ਤੇ ਹਾਂਜੀ ਉੱਥੇ ਬਾਬਾ ਬੋਰ ਸਾਹ ਹਾਂਜੀ ਉਥੇ ਗਏ ਨੇ ਉਹ ਮਥਾ ਦੇ ਕੇ ਤੇ ਗਾਂ ਜਾਣ ਲੱਗੇ ਅਗੂ ਬੰਦੇ ਪੈ ਰਹੇ ਉਹਨਾਂ ਦੀ ਮੌਤ ਕਰ ਦਿੱਤੀ ਤੇ ਸਾਨੂੰ ਡੈਡ ਬਡੀ ਉਥੋਂ ਮੇੜੀ ਕੰਕੜ ਦੇ ਵਿੱਚੋਂ ਸਾਨੂੰ ਦੱਸਿਆ ਨੰਬਰ ਪਲੇਟ ਅਸੀਂ ਨੰਬਰ ਦੱਸਿਆ ਮੋਟਰਸਾਈਕਲ ਦਾ ਵੀ ਐਨਾ ਸਾਡਾ ਨੰਬਰ ਅਸੀਂ ਲੱਭਦੇ ਫਿਰੇ ਸਾਨੂੰ ਲੱਭਾ ਨਹੀਂ ਫਿਰ ਜਾ ਕੇ ਉਥੋਂ ਫੋਨ ਆਇਆ ਵੀ ਇੱਥੇ ਆਨ ਕੇ ਤਾਂ ਦਾ ਬੰਦਾ ਅਹੀਂ ਲਿਆਂਦਾ ਜਾ ਕੇ ਤੇ ਇਹ ਸਾਨੂੰ ਇਨਸਾਨ ਮਿਲਣਾ ਚਾਹੀਦਾ ਵੀ ਸਾਡਾ ਘਰੋਂ ਕਿੰਨੇ ਨਿਕਲੇ ਹਾਂਜੀ ਘਰੋਂ ਕਿੰਨੇ ਨਿਕਲੇ ਸੀ ਘਰੋਂ ਇਹ ਨਿਕਲੇ ਨੇ ਕੋਈ ਤਕਰੀਬਨ 3:00 ਵਜੇ ਦਾ ਟਾਈਮ ਸ਼ਾਮ ਨੂੰ ਹਾਂਜੀ ਤੁਹਾਨੂੰ ਕਿੰਨੇ ਦੇ ਫੋਨ ਆਉਂਦੇ ਫੋਨ ਸਾਨੂੰ ਆਇਆ ਹੈ 9 ਵਜੇ ਅੱਛਾ ਹਾਂਜੀ ਹਾਂਜੀ ਇਹ ਏਟੀਟੀ ਜ਼ਰੂਰ ਤੋਂ ਅਹੀਂ ਤੇ ਮਗਰੋਂ ਜਾ ਕੇ ਲਾਈ ਝਗੜਾ ਕੋਈ ਰਿੰਦੇ ਸ਼ੋਵੇ ਨਾ ਕੋਈ ਨਾ ਕੋਈ ਲਾਈ ਝਗੜਾ ਨਹੀਂ ਕਰੀਂ ਕਾਰੋਬਾਰੀ ਹਾਂਜੀ ਕਾਰੋਬਾਰੀ ਰਾਜਨੀਤੀ ਦਾ ਕੰਮ ਕਰਦਾ ਦਿਹਾੜੀ ਦਾ ਪਾ ਕਰਦਾ ਬੱਚੇ ਇਹਨਾਂ ਦੇ ਚਾਰ ਨੇ ਦੋ ਤਿੰਨ ਗੁੱਡੀਆਂ ਨੇ ਇਹ ਕਰਦਾ ਤੇ ਕੀ ਹੁਣ ਹਸਾਬ ਦੀ ਕੀ ਮੰਗ ਕਰਦੇ ਹਾਂਜੀ ਐਂ ਇਹ ਕਰਨੀ ਵੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ ਜਿਹੜਾ ਕਾਰਵਾਈ ਸਖਤ ਹੋਣੀ ਚਾਹੀਦੀ ਇਹਨਾਂ ਦਾ ਜਿਹੜਾ ਕਦਰ ਦਾ ਪੈਣਾ ਨਹੀਂ ਕਰਦੇ

ਉਹ ਦੋ ਸਾਰੇ ਆਏ ਤੇ ਇਹਨਾਂ ਦੇ ਬਰਦਰ ਨੇ ਕੀਤਾ ਫੋਨ ਸਾਨੂੰ ਵੀ ਉਹਦਾ ਫੋਨ ਬੰਦ ਪਿਆ ਹੁਣ ਲੱਗਦਾ ਨਹੀਂ ਪਿਆ। ਨਸੀ ਇਸ ਤਰ੍ਹਾਂ ਫੋਨ ਲਾ ਕੇ ਸੋਚਾ ਉਹਦੇ ਵਹ ਬੰਦ ਹੋ ਜਾਣਾ। ਫਿਰ ਜਦੋਂ ਸ਼ਾਮ ਮੇਰੀ ਮੈਡੀਕਲ ਸ਼ਾਪ ਦੀ ਦੇਖ ਪਰ ਤੇ ਮੋਟਰ ਰਾਤ ਹੁੰਦਾ ਪਿਆ ਸੀ 9:30 ਦਾ ਟਾਈਮ ਸੀ ਮੈਨੂੰ ਪਤਾ ਲੱਗਿਆ ਉੱਤੇ ਫਿਰ ਨੇ ਕਿਸੇ ਆਦਮੀ ਨੂੰ ਹਨ ਪਛਾਤੇ ਬੰਦਿਆ ਨੇ ਬਹੁਤ ਬਹਿਰੇ ਮਿੰਨਾ ਕਤਲ ਕਰ ਦਿੱਤਾ ਹੈ। ਗੰਦੀ ਜਨਤਾ ਜਿਆਦਾ ਇਕੱਠੀ ਨਹੀਂ ਸੀ ਮੈਂ ਵੀ ਗਿਆ ਵੇਖਿਆ ਮੈਂ ਦੇਖ ਲਈ ਕਿਹੜਾ ਬੰਦਾ ਹੈ ਉਧਰ ਦੇਖਿਆ ਤੇ ਆਪਣਾ ਰਿਸਤਾ ਸਾਡੇ ਦੇਖੀ ਜਾਂਦੇ ਨੇ। ਹਾਂਜੀ ਮੈਂ ਤਾਂ ਅਚਨ ਚੌਕਾ ਤੁਸੀਂ ਸੈਟ ਕੋਣ

ਅੱਛਾ ਤੇ ਮਿਲਣੀ ਦੋ ਚਾਰ ਤੇਨ ਲੱਤੀਆਂ ਤੇ ਲੜਕਾ ਜੀ ਕਿੰਨੇ ਕੋ ਮਨ ਇਹਨੇ ਸਾਲ ਮਰ ਹੁਣੀ ਕੋਈ 35 36 ਵਾਲੇ ਨਹੀਂ ਕਾਰੋਬਾਰ ਕਰ ਉਹ ਵਸਾ ਰਾਜਗਰ ਮਿਸਤਰੀ ਸੀ ਹਾਂਜੀ ਤੇ ਮਤਲਬ ਹਰ ਸਾਲ ਜਾਂਦੇ ਤੁਸੀਂ ਨਾ ਨਾ ਉਹ ਵੀਰਵਾਰ ਦਾ ਦਿਨ ਹੈਗਾ ਸੀ ਕੱਲ ਤੇ ਵੈਸੇ ਮੈਂ ਪੀ ਜਗ੍ਹਾ ਤੇ ਮੱਥਾ ਟੇਕ ਦੇ ਲਈ ਪਹਿਲਾਂ ਵੀ ਜਾਂਦਾ ਮੈਂ ਪਹਿਲਾਂ ਹਾਂ ਪਹਿਲਾਂ ਕੋਈ ਫਿਕਰ ਨਹੀਂ ਕੀਤਾ ਫਿਰ ਆਉਂਦੇ ਮੈਨੂੰ ਪਤਾ ਲੱਗੇ ਕੱਲ ਉੱਥੇ ਬੈਠੇ ਸੀ ਜਿਹੜੀ ਕੁਝ ਸੰਸ ਰਹੀ ਸੀ ਉਹਨਾਂ ਦੱਸਿਆ ਵਿੱਚ ਬੈਠਾ ਹਾਂਜੀ ਕੀ ਸ਼ਰਤ ਤੁਹਾਨੂੰ ਕੀ ਲੱਗਦਾ ਜੇ ਉਹਨਾਂ ਦਾ ਮਤਲਬ ਕੋਈ ਕਿਸੇ ਨੇ سر کیتا تھا کسی نے جان پوچھ کے آپ دنی جڑے جڑے سا انہوں نے مارا گیا وہاں تو کیتی گئی ہے یہ کسی نے کیتا ہے گا وہاں جان پوچھ کے کیتا بھی نہیں مارا پوری شاہ سے جنہیں اسے نہیں مارا گیا پورا پلینڈ بنایا گیا نہیں مارا گیا ان سے منٹ کیتی ہیں رات پوچھ سائی تھی تو سال گئے تھی تو انہوں نے کال ٹریس کیتی ہے تو جڑے جے کال ٹریس چاہے گئے تو انہوں نے کال کیتی کہڑا بندہ لاشٹ کال رہا تو چکن کے سنوں ساتھ لے گا پوری مانگ سنوں ساتھ لے گا ਵਿੜੇ ਪੁਰਾਦੀ ਨੰਨ ਖਿਆ ਮਲੇ ਜਨ ਨੂੰ ਪ੍ਰਾਪਤ ਸਾਮੀ ਹੋਇਆ ਗਾਜ ਰਸਤਾ ਚੱਲਦਾ ਉਸ ਤੋਂ ਉਧਰ ਅਜੇ ਨਾ ਹਾਂ ਕੱਲ ਹੋਰ ਕਿਤੇ ਆਏ ਆ ਆਪਣੇ ਇਹ ਜੀ ਪਹਿਲੀ ਵਾਰ ਦਾ ਸੂਚੀ ਕਿ ਕਦੇ ਇਸ ਦਾ ਖਤਰੀ ਨਹੀਂ ਲੱਗਦਾ ਠੀਕ ਨਹੀਂ ਕਤਲ ਨਹੀਂ ਆ ਨੈਸ਼ਨਲ ਸੇ ਇਹ ਤਾਂ ਸਾਨੂੰ ਵੀ ਕਤਲ ਹੀ ਲੱਗਦਾ ਤੇ ਕਤਲ ਦਾ ਹੀ ਅਸੀਂ ਕੇਸ ਰਜਿਸਟਰ ਕੀਤਾ ਐਪਰੀਅਰ ਨੰਬਰ 45 ਤੇ ਬੰਦ ਵਿੱਚ ਦਰਜ ਕੀਤੀ ਹੈ ਅਗਲੀ ਇਨਵੈਸਟੀਗੇਸ਼ਨ ਜਾਰੀ ਹੈ ਉਮੀਦ ਆ ਵੀ 1-2 ਦਿਨ ਦੇ ਵਿੱਚ ਵਿੱਚ ਨੋਟੇਸ ਆਊਟ ਕੀਤਾ ਜਾਏ ਜਦੋਂ ਕਿ ਉਥੇ ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਜਦੋਂ ਇਸ ਨੂੰ ਦੇਖਿਆ ਜਾਂਦਾ ਤਾਂ ਕੀ ਲੱਗਦਾ ਕਿ ਇਹ ਉਸਨੇ ਹਮਲਾ ਕੀਤਾ ਹੈ ਜਾਂ ਲੁੱਟ ਖੋਹ ਦਾ ਮਾਮਲਾ ਲੱਗਦਾ ਹੈ ਪੁਰਾਣੇ ਰੰਜਿਸ਼ ਮਾਮਲੇ ਲਏ ਨਹੀਂ ਲੁੱਟ ਖੋਹ ਦਾ ਜੀ ਮਾਮਲਾ ਪਲੇਸ ਆਫ ਅਕਰਲ ਦੇ ਮੁਤਾਬਕ ਲੁੱਟ ਖੋਹ ਦਾ ਮਾਮਲਾ ਨਹੀਂ ਹੋ ਸਕਦਾ ਇਹ ਮਾਮਲਾ ਕੁਝ ਹੋਰ ਹੈ ਪਰ ਮੈਂ ਤੁਹਾਡੇ ਨਾਲ ਇਸ ਟਾਈਮ ਤੇ ਇਹ ਗੱਲ ਸ਼ੇਅਰ ਨਹੀਂ ਕਰ ਸਕਦਾ ਕਿਉਂਕਿ ਇਹ ਕਤਲ ਹੀ ਹੈ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਉਹ ਕਾਪਾਕ ਪ੍ਰਕਿਰਿਆ ਦਰਜ ਕਰਤਾ ਪ੍ਰਕਿਰਿਆ ਦਰਜ ਕਰਤੇ ਨੇ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਇੱਕ ਦੋ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਪੂਰਾ ਇਨਸਾਫ ਮਿਲੇਗਾ